ਪੰਜਾਬ ਦੇ ਲੋਕਾਂ ਨੂੰ ਮੈਨੂੰ ਲੱਗਦਾ ਸ਼ਾਇਦ ਚਾਅ ਨਹੀਂ ਚੜਦਾ ਵੀ ਆਪਾਂ ਜਦੋਂ ਕਿਤੇ ਲੜਨਾ ਹੁੰਦਾ।
ਪਿੰਡਾਂ 'ਚ ਦੇਖਦੇ ਆਪਾਂ ਰੂੜੀ ਵਾਲਾ ਟੋਆ, ਕੋਈ ਬੰਦਾ ਬਿਨਾਂ ਪੁੱਛੇ ਉਹਦੇ ਕੂੜਾ ਹੀ ਸੱਟ ਜੇ, ਬੰਦਾ ਦੁੱਖ ਮੰਨਦਾ ਯਾਰ ਐ ਵੀ ਸਾਡੇ ਟੋਏ 'ਚ ਵੀ ਪੁੱਛਣਾ ਤਾਂ ਸੀ। ਇਹ ਤਾਂ ਫੇਰ ਯਾਰ ਚਲੋ ਸਾਡਾ ਹਨਾ ਤੁਸੀਂ ਕਹਿ ਲਈਏ ਇਤਿਹਾਸਕ ਸਮਾਰਕ ਹੈ, ਇਹਨੂੰ ਐਂ ਦੱਬਣਾ ਤਾਂ ਸਾਨੂੰ ਨਹੀਂ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਵੀ ਕਿਸੇ ਤੋਂ ਵੀ ਜਰਿਆ ਜਾਂਦਾ ਹੋਣਾ।
ਇਹ ਇਕੱਲੀ ਇੱਕ ਜ਼ਮੀਨ ਦਾ ਟੁਕੜਾ ਨਹੀਂ, ਇਹ ਸਾਡੇ ਇਤਿਹਾਸ ਦਾ ਵੀ ਟੁਕੜਾ ਹੈ ਨਾ।
ਜੀ ਜੀ, ਆਪਣੀ ਪਹਿਲੀ ਨਹੀਂ ਤੇ ਕਿਸੇ ਦੀ ਚੌਥੀ ਜਨਰੇਸ਼ਨ ਨੇ ਉਦੋਂ ਪੈਸੇ ਦਿੱਤੇ ਹੋਣ ਤੇ ਉਹ ਬੰਦੇ ਦਾ ਦਾਅਵੇਦਾਰੀ ਤਾਂ ਅੱਜ ਵੀ ਖੜੀ ਹੈ ਨਾ ਇਸ ਚੀਜ਼।
ਬਿਲਕੁਲ। ਜੇ ਦੇਖਿਆ ਜਿਹੜੀ ਸੈਂਟਰ ਗਵਰਨਮੈਂਟ ਉਹਨਾਂ ਦਾ ਫਾਇਦਾ ਕਿ ਪੰਜਾਬ ਇੱਕ ਉਹ ਖਿੱਤਾ ਜਿਹੜਾ ਕਿ ਆਪਾਂ ਕਹੀਏ ਰਾਖੀ ਕਰਦਾ ਦੂਸਰੇ ਦੇਸ਼ਾਂ ਨਾਲੋਂ, ਤੇ ਉਹ ਲਗਾਤਾਰ ਇਦਾਂ ਪੰਗੇ ਲੈਣਾ ਕੋਈ ਤੁਹਾਨੂੰ ਲੱਗਦਾ ਸਿਆਣਪ ਹੈ ਕੰਮ 'ਚ?
ਜੀ। ਜੋ ਉਹ ਐਂ ਨਾ ਕਰਨ ਆਪਣਾ ਵੀ ਤੇਲ ਪਾਣੀ ਕਿੱਥੋਂ ਚੈੱਕ ਹੋਵੇ, ਪਤਾ ਨਹੀਂ ਕਿਹੜੇ ਰਾਹ ਨੂੰ ਤੁਰ ਪਈਏ, ਪਤਾ ਨਹੀਂ ਕੀ ਕਰਨ ਲੱਗ ਜੇ, ਪਤਾ ਨਹੀਂ ਇਕੱਲੇ ਨੱਚਣ ਤੇ ਹੀ ਹੋ ਜਾਈਏ, ਨੱਚੀ ਜਾਇਆ ਕਰੀਏ। ਸਭ ਤੋਂ ਵੱਡੀ ਗੱਲ ਬਾਕੀ ਦਾਅਵੇਦਾਰੀ ਦੀ ਵੀ ਇੱਥੇ ਸਾਡੇ ਪੈਰ ਪੈਂਦੇ ਰਹਿਣ, ਇਹ ਸਾਡੇ ਗੁਰੂਆਂ ਦੀ ਧਰਤੀ, ਇਹ ਸਾਡੀ ਆਪਣੀ ਆ, ਅਸੀਂ ਇਸ ਦਾ ਦਾਅਵਾ ਨਾ ਛੱਡੀਏ।
ਕਲਾਕਾਰਾਂ ਨੂੰ ਕਿੱਦਾਂ ਦੇਖਦੇ ਹੋ?
ਕਲਾਕਾਰ ਧਿਰ ਹੈ ਜਿਹੜੀ, ਜੇ ਉਹ ਆਮ ਲੋਕਾਂ ਦੀਆਂ ਇਹੋ ਜਿਹੀਆਂ ਦੁਵਿਧਾ 'ਚ ਜਾਂ ਸੰਘਰਸ਼ਾਂ 'ਚ ਹਿੱਸੇਦਾਰ ਬਣੂਗੀ ਤਾਂ ਕੱਲ੍ਹ ਨੂੰ ਜੇ ਕਲਾਕਾਰਾਂ 'ਤੇ ਕੋਈ ਭੀੜ ਪੈਂਦੀ ਹੈ, ਲੋਕਾਂ ਨੂੰ ਆਦਤ ਬਣੂ ਉਹਨਾਂ ਦੇ ਪਿੱਛੇ ਖਲੋਣ।
ਅੱਛਾ,
ਨਹੀਂ ਤਾਂ ਜੇ ਕਲਾਕਾਰ ਆਪਦਾ ਗਾ ਕੇ ਰਾਹ ਲੱਗਦੇ ਰਹਿਣਗੇ ਤੇ ਉਹਨਾਂ ਫਿਰ ਜਿਵੇਂ ਪੰਜਾਬੀ ਦੀ ਕਹਾਵਤ ਨਹੀਂ ਜੇ ਵੀ ਜਿਹੋ ਜਿਹੀਆਂ ਭੂਤਾਂ ਉਹ ਜਿਹੇ ਢਾਲੇ, ਫਿਰ ਉਹ ਜਿਹੇ ਲੋਕ ਹੋ ਜਾਂਦੇ ਮੂਹਰੋਂ।
ਲੋਕ ਹੋਣਗੇ। ਕਲਾਕਾਰ ਦੇ ਤੌਰ ਤੇ ਬਾਈ ਤੁਸੀਂ ਪੂਰੀ ਦੁਨੀਆ ਘੁੰਮ ਗਏ ਹੋਵੋਗੇ, ਪੰਜਾਬੀਆਂ ਦਾ ਖੂਨ, ਪੰਜਾਬੀ ਦੀ ਧਰਤੀ ਤੇ ਮੰਨ ਲਓ ਬਾਕੀ ਤੁਸੀਂ ਸਾਰੇ ਕੰਟੀਨੈਂਟ ਘੁੰਮੇ ਆ, ਹਨਾ, ਤੇ ਕੀ ਫਰਕ ਆ ਯਾਰ ਆਪਣੇ ਤੇ ਉਹਨਾਂ ਦੇ ਖੂਨ 'ਚ ਜਾਂ ਕੀ?
ਮੈਂ ਜੀ ਜੀ ਬਾਬਰ ਨੂੰ ਜਾਬਰ ਕਹਿ ਕੇ ਉਹਨਾਂ ਨੇ ਉਦੋਂ ਹੀ ਦੱਸਤਾ ਸੀ ਵੀ ਇਹ ਹੁਣ ਇੱਕ ਉੱਠ ਖੜੇ ਜਿਹੜੇ ਸਿਰ ਚੱਕਿਆ ਕਰਨੇ, ਵੀ ਜਿਹੜੇ ਹੁਣ ਥੱਲੇ ਗਿੱਚੀ ਕਰਕੇ ਢੂਹੀ 'ਚ ਮੁੱਕੇ ਨਹੀਂ ਖਾਂਦੇ।
ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵਿੱਚ। ਅੱਜ ਪਹੁੰਚੇ ਨੇ ਪਵਿੱਤਰ ਲਸੋਈ। ਪਵਿੱਤਰ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿੱਦਾਂ ਦੇਖਦੇ ਹੋ, ਕੀ ਲਗਾ, ਕਿਹੜੀ ਇਹ ਚੀਜ਼ ਇੱਥੇ ਖਿੱਚ ਕੇ ਲੈ ਕੇ ਆਏ?
ਅਸੀਂ ਤਾਂ ਜੀ ਸਾਨੂੰ ਤਾਂ ਮੋਰਚੇ ਤੋਂ ਬਿਨਾਂ ਹੀ ਅਸੀਂ ਤਾਂ ਬਹੁਤ ਖਿੱਚੇ ਰਹਿੰਦੇ ਹਾਂ ਇੱਧਰ ਨੂੰ, ਤਾਂ ਸਾਡੇ ਭਰਾ ਖੜੇ ਆ, ਸਾਡਾ ਆਉਣ ਜਾਣ ਇੱਥੇ ਰਹਿੰਦਾ ਹੀ ਆ, ਸਾਡਾ ਉੱਦਾਂ ਸਹਿਚਾਰ ਇਹਨਾਂ ਨਾਲ ਭਰਾਵਾਂ ਵਾਲਾ ਜਿਹੜਾ ਪਿਆਰ ਹੈ ਉਹ ਵੀ ਹੈ।
ਜੀ?
ਤੇ ਹੁਣ ਤਾਂ ਚਲੋ ਮੇਰੇ ਹਿਸਾਬ ਨਾਲ ਫਰਜ਼ ਹੀ ਬਣ ਗਿਆ ਕਿ ਜਿਹਨੂੰ ਪੰਜਾਬੀ ਸਮਝ ਆਉਂਦੀ ਹੈ, ਜਿਹਨੇ ਕਦੇ ਪੰਜਾਬ ਸੁਣਿਆ, ਜਿਹਨੇ ਕਦੇ ਪੰਜਾਬ ਦੀ ਧਰਤੀ 'ਤੇ ਪੈਰ ਰੱਖਿਆ, ਹਰ ਉਸ ਬੰਦੇ ਦਾ ਫਰਜ਼ ਬਣਦਾ ਬਈ ਉਹ ਹੁਣ ਜੇ ਪੰਜਾਬ ਦੀ ਕੋਈ ਥੋੜ੍ਹੀ ਜਿਹੀ ਵੱਟ ਵੱਢਣ ਨੂੰ ਫਿਰਦਾ ਤਾਂ ਉਹਦੀ ਜ਼ਿੰਮੇਵਾਰੀ ਹੈ ਬਈ ਵੱਟ 'ਤੇ ਖੜ੍ਹੇ ਆ ਕੇ।
ਪਵਿੱਤਰ ਵੀਰੇ, ਜਿਵੇਂ ਆਪਾਂ ਕਹੀਏ ਕਿ ਬਹੁਤ ਸਾਰੇ ਗਾਣੇ ਪੀਜੂ ਦੇ ਵਿੱਚ ਸ਼ੂਟ ਹੋਏ, ਪੀਜੂ ਤੇ ਬਣੇ ਫਿਲਮਾਂ ਬਣੀਆਂ, ਚੰਡੀਗੜ੍ਹ ਤੇ ਬਹੁਤ ਗਾਣੇ ਬਣਦੇ ਆ, ਕਲਾਕਾਰ ਤੇ ਆਡੀਅੰਸ ਦਾ ਬੜਾ ਰਿਲੇਟ ਰਹਿੰਦਾ ਹੈ ਨਾ।
ਜੀ ਜੀ ਜੀ
ਤੇ ਜਦੋਂ ਮੰਨ ਲਓ ਇਸ ਤਰ੍ਹਾਂ ਜਿਹੜਾ ਸਰਕਾਰੀ ਡਾਕਾ ਆਪਾਂ ਗੱਲ ਕਰਕੇ ਜਦੋਂ ਪਿਆ ਹੈ ਨਾ, ਤਾਂ ਕੀ ਬੀਤਦੇ ਆ ਬੰਦਿਆਂ ਦੇ ਵਾਸਤੇ?
ਜੀ ਬਾਈ ਇਹ ਤਾਂ ਹੁੰਦਾ ਹੀ ਆ ਯਾਰ ਆਪਾਂ ਨੂੰ ਕੋਈ, ਇਹ ਤਾਂ ਬਹੁਤ ਇੱਕ ਇਤਿਹਾਸਕ ਮੋਨੂਮੈਂਟ ਆ ਹਨਾ, ਕੋਈ ਨਿੱਕੀ ਜਿਹੀ ਗੱਲ ਵੀ ਹੋਵੇ ਆਪਣੇ ਪਿੰਡਾਂ 'ਚ ਦੇਖਦੇ ਆਪਾਂ ਰੂੜੀ ਵਾਲਾ ਟੋਆ, ਕੋਈ ਬੰਦਾ ਬਿਨਾਂ ਪੁੱਛੇ ਉਹਦੇ ਕੂੜਾ ਹੀ ਸੱਟ ਜੇ, ਬੰਦਾ ਦੁੱਖ ਮੰਨਦਾ ਯਾਰ ਐ ਵੀ ਸਾਡੇ ਟੋਏ 'ਚ ਵੀ ਪੁੱਛਣਾ ਤਾਂ ਸੀ। ਇਹ ਤਾਂ ਫੇਰ ਯਾਰ ਚਲੋ ਸਾਡਾ ਹਨਾ ਤੁਸੀਂ ਕਹਿ ਲਈਏ ਇਤਿਹਾਸਕ ਸਮਾਰਕ ਹੈ, ਇਹਨੂੰ ਐਂ ਦੱਬਣਾ ਤਾਂ ਸਾਨੂੰ ਨਹੀਂ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਵੀ ਕਿਸੇ ਤੋਂ ਵੀ ਜਰਿਆ ਜਾਂਦਾ ਹੋਣਾ। ਐਸੇ ਮੈਂ ਸਾਨੂੰ ਵੀ ਦੁੱਖ ਲੱਗਿਆ ਜਿਵੇਂ ਸਾਰਿਆਂ ਨੂੰ ਲੱਗਿਆ।
ਜਿਵੇਂ ਤੁਸੀਂ ਚਲੋ ਇੱਥੇ ਪੜ੍ਹੇ ਵੀ ਹੋਵੋਗੇ ਇੱਥੇ, ਨਹੀਂ ਤਾਂ ਬਹੁਤ ਸਾਰੇ ਤੁਹਾਡੇ ਵਧੀਆ ਵਧੀਆ ਜਿਹੜੇ ਗਾਣੇ ਹੁੰਦੇ ਜਿਹੜੇ ਆਪਾਂ ਕਹੀਏ ਇਤਿਹਾਸ ਨੂੰ ਲੈ ਕੇ। ਹੁਣ ਇਹ ਸਿੱਖਾਂ ਦੀ ਉਹ ਯੂਨੀਵਰਸਿਟੀ ਆ ਜਿਹਨੂੰ ਜਿਹੜਾ ਹੈਗਾ ਪੰਜਾਬ ਦੇ ਸਿੱਖ ਸਰਦਾਰਾਂ ਨੇ ਆਪਦੇ ਪੈਸੇ ਨਾਲ ਸਿੰਜਿਆ ਹੈ ਨਾ। ਇਹ ਇਕੱਲੀ ਇੱਕ ਜ਼ਮੀਨ ਦਾ ਟੁਕੜਾ ਨਹੀਂ, ਇਹ ਸਾਡੇ ਇਤਿਹਾਸ ਦਾ ਵੀ ਟੁਕੜਾ ਹੈ ਨਾ।
ਹਾਂਜੀ, ਬਿਲਕੁਲ। ਜੀ ਜੀ
ਤੇ ਕਿੱਦਾਂ ਜਿਹੜਾ ਹੈਗਾ ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ 10 ਤਰੀਕ ਨੂੰ ਬਹੁਤ ਭਾਰੀ ਲੋਕ ਮਾਤਰਾ 'ਚ ਲੋਕ ਆਏ, ਕੀ ਇਹਦੇ ਨਾਲ ਪੰਜਾਬ ਦੇ ਸੈਂਟੀਮੈਂਟ ਜੁੜੇ ਆ ਤਾਂ ਕਰਕੇ ਆਏ ਜਾਂ ਯੂਨੀਵਰਸਿਟੀ ਬਚਾਉਣ ਦਾ ਇੱਕ ਵੱਡਾ?
ਜੀ ਜੀ ਜੀ। ਇਹ ਮੈਨੂੰ ਵੈਸੇ ਅੱਜ ਹੀ ਮੈਨੂੰ ਪਤਾ ਲੱਗਿਆ ਰਮਨ ਬਾਈ ਤੋਂ ਆ ਕੇ ਸਵੇਰੇ। ਉਹ ਕਹਿੰਦੇ ਜਦੋਂ ਇਹ ਬਣਾਈ ਸੀ ਯੂਨੀਵਰਸਿਟੀ, ਇਹ ਪਹਿਲੀ ਯੂਨੀਵਰਸਿਟੀ ਸੀਗੀ ਜਿਹਦੇ 'ਚ ਐਜ਼ ਸੱਚ ਪੜ੍ਹਾਇਆ ਜਾਣਾ ਹੁੰਦਾ ਸੀ, ਐਂ ਸੀ ਬਈ ਜਿਹਦੇ 'ਚ ਕਲਾਸਿਸ ਲਾ ਕੇ ਇੱਕ ਪ੍ਰੋਪਰ ਸਟਰਕਚਰ ਵਾਈਜ਼ ਪੜ੍ਹਾਇਆ। ਤੇ ਜਿਹੜੀ ਅੰਗਰੇਜ਼ ਗੌਰਮੈਂਟ ਸੀ ਉਹਨੇ ਮਨਾ ਕਰਤਾ ਸੀ ਇਸ ਗੱਲ ਤੋਂ, ਤੇ ਫਿਰ ਉਹ ਪੰਜਾਬੀਆਂ ਨੇ ਆਪਦੇ ਪੈਸੇ ਇਕੱਠੇ ਕਰਕੇ ਇਹ ਯੂਨੀਵਰਸਿਟੀ ਸਿਰਜੀ ਸੀ।
ਜੀ
ਉਦੋਂ ਮੇਰਾ ਖਿਆਲ ਇਹ ਲਾਹੌਰ 'ਚ ਬਣੀ ਹੈ।
ਜੀ ਜੀ,
ਹਾਂ, ਤੇ ਇਹ ਉਹ ਯੂਨੀਵਰਸਿਟੀ ਦਾ ਤੁਸੀਂ ਕਹਿ ਲਓ ਅੰਸ਼ ਹੈ ਕਿ ਇਹ ਉਹ ਯੂਨੀਵਰਸਿਟੀ ਹੈ, ਇਹਦੇ ਨਾਲ ਪੰਜਾਬੀਆਂ ਦਾ ਲਿਹਾਜ਼ ਹੋਣਾ ਤਾਂ ਸੁਭਾਵਿਕ ਹੈ। ਹੋ ਸਕਦਾ ਆਪਣੀ ਪਹਿਲੀ ਨਹੀਂ ਤੇ ਕਿਸੇ ਦੀ ਚੌਥੀ ਜਨਰੇਸ਼ਨ ਨੇ ਉਦੋਂ ਪੈਸੇ ਦਿੱਤੇ ਹੋਣ, ਤੇ ਉਹ ਬੰਦੇ ਦਾ ਦਾਅਵੇਦਾਰੀ ਤਾਂ ਅੱਜ ਵੀ ਖੜੀ ਹੈ ਨਾ ਇਸ ਚੀਜ਼ ਤੇ ਕਿ ਅਸੀਂ
ਬਿਲਕੁਲ। ਬਾਕੀ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਪੁਰਾਣਾ ਪੰਜਾਬ ਕਰ ਗਿਆ ਸਿੱਖ ਰਾਜ ਆ, ਕਿਤੇ ਨਾ ਕਿਤੇ ਹਜੇ ਜਿਹੜੀ ਉਹਦੀ ਆਖਰੀ ਆਪਾਂ ਕਹੀਏ ਅੰਸ਼ ਆ ਉਹ ਇਹਦੇ ਚ ਆਪਾਂ ਕਹੀਏ ਮਿਲਦੇ ਨੇ।
ਬਿਲਕੁਲ ਬਾਈ, ਅਸੀਂ ਇੱਥੇ ਕਿੱਡੇ ਕਿੱਡੇ ਦਿੱਗਜ ਸਾਡੇ ਹਨਾ, ਕੋਈ ਥਿੰਕ ਟੈਂਕ ਹੋਣ ਭਾਵਾਂ, ਕਿੱਡੇ ਕਿੱਡੇ ਬੰਦੇ, ਕਿੱਡੇ ਕਿੱਡੇ ਲੀਡਰ ਜਿਹੜੇ ਸਾਨੂੰ ਇਹ ਤਾਂ ਸਾਡੇ ਤਾਂ ਮੈਨੂੰ ਨਹੀਂ ਲੱਗਦਾ ਵੀ ਕਿੱਡੇ ਕਿੱਡੇ ਬੰਦਿਆਂ ਨੇ ਇਹਨਾਂ ਰਾਹਾਂ ਤੇ ਪੈੜਾਂ ਜਿਨ੍ਹਾਂ ਦੀਆਂ ਉਹ ਆਏ ਅਸੀਂ ਮਿਟਣ ਨਹੀਂ ਦੇ ਸਕਦੇ ਉਹਨਾਂ ਨੂੰ।
ਕਲਾਕਾਰਾਂ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਕਲਾਕਾਰ ਭਰਾ ਜਿਹੜੇ ਸੀਨੀਅਰ ਨੇ, ਚਾਹੇ ਬੱਬੂ ਮਾਨ, ਸਰਤਾਜ ਹੈ ਨਾ, ਚਾਹੇ ਜੱਸੀ ਵਰਗੇ ਬਹੁਤ ਆਏ, ਤੁਹਾਡੇ ਵਰਗੇ ਯੰਗ ਵੀ ਮੁੰਡੇ ਆ ਰਹੇ ਆ ਹੈ ਨਾ, ਕਿੱਦਾਂ ਦੇਖਦੇ ਹੋ ਸਾਰੀਆਂ ਚੀਜ਼ਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਵਾਜ਼ ਵੱਜਦੀ ਹੈ ਤੁਹਾਨੂੰ ਤਾਂ ਕਿੱਦਾਂ ਜਿਹੜਾ ਹੈਗਾ ਤੁਸੀਂ ਕੰਟਰੀਬਿਊਟ ਕਰੋਗੇ?
ਜੀ ਜੀ। ਇਹ ਬਾਈ ਵਧੀਆ ਮੈਨੂੰ ਲੱਗਦਾ ਹੈ ਕਿ ਕਲਾਕਾਰ ਕੋਈ ਕਿਤੋਂ ਹੋਰ ਉੱਤੋਂ ਨਹੀਂ ਡਿੱਗੇ ਹੁੰਦੇ ਹਨਾ, ਇਸੇ ਉਹਦਾ ਅੰਸ਼ ਹੁੰਦੇ ਆ। ਜਿਵੇਂ ਹੁਣ ਸਾਡੇ ਭੈਣ ਭਰਾ ਪੜ੍ਹਦੇ, ਇਹਨਾਂ ਨਾਲ ਸਾਡੇ ਦੁੱਖ ਸੁੱਖ ਸਾਂਝੇ ਆ। ਕੱਲ੍ਹ ਨੂੰ ਜੇ ਕਲਾਕਾਰ ਧਿਰ ਹੈ ਜਿਹੜੀ, ਜੇ ਉਹ ਆਮ ਲੋਕਾਂ ਦੀਆਂ ਇਹੋ ਜਿਹੀਆਂ ਦੁਵਿਧਾ 'ਚ ਜਾਂ ਸੰਘਰਸ਼ਾਂ 'ਚ ਹਿੱਸੇਦਾਰ ਬਣੂਗੀ, ਤਾਂ ਕੱਲ੍ਹ ਨੂੰ ਜੇ ਕਲਾਕਾਰਾਂ 'ਤੇ ਕੋਈ ਭੀੜ ਪੈਂਦੀ ਹੈ, ਲੋਕਾਂ ਨੂੰ ਆਦਤ ਬਣੂ ਉਹਨਾਂ ਦੇ ਪਿੱਛੇ ਖਲੋਣ ਦੀ।
ਅੱਛਾ,
ਨਹੀਂ ਤਾਂ ਜੇ ਕਲਾਕਾਰ ਆਪਦਾ ਗਾ ਕੇ ਰਾਹ ਲੱਗਦੇ ਰਹਿਣਗੇ ਤੇ ਉਹਨਾਂ ਕੁ ਫਿਰ ਜਿਵੇਂ ਪੰਜਾਬੀ ਦੀ ਕਹਾਵਤ ਨਹੀਂ ਜੇ ਵੀ ਜਿਹੋ ਜਿਹੀਆਂ ਭੂਤਾਂ ਉਹ ਜਿਹੇ ਢਾਲੇ, ਫਿਰ ਉਹ ਜਿਹੇ ਲੋਕ ਹੋ ਜਾਂਦੇ ਮੂਹਰੋਂ।
ਜਿਹੜਾ ਲੋਕ ਹੋਣਗੇ। ਇੱਕ ਗੱਲ ਆ ਯਾਰ ਵੀ ਤੁਸੀਂ ਅੰਦੋਲਨ ਦੇਖਿਆ 2020 ਦਾ ਵੀ ਹੈ ਨਾ, ਜਦੋਂ ਕਿਸਾਨ ਅੰਦੋਲਨ, ਉਹ ਤੋਂ ਬਾਅਦ ਹੁਣ 2025 ਦੇ ਵਿੱਚ ਜਿਹੜਾ ਹੈਗਾ ਆਪਾਂ ਗੱਲ ਕਰੀਏ ਹੁਣ ਇਸ ਵਕਤ ਜਿਹੜਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਤੇ ਇਹ ਤੋਂ ਪਹਿਲਾਂ ਲੈਂਡ ਪੂਲਿੰਗ ਆ, ਮਤਲਬ ਕਿ ਪੰਜਾਬ ਦੇ ਲੋਕਾਂ ਨੂੰ ਮੈਨੂੰ ਲੱਗਦਾ ਸ਼ਾਇਦ ਚਾਅ ਨਹੀਂ ਚੜਦਾ ਵੀ ਆਪਾਂ ਜਦੋਂ ਕਿਤੇ ਲੜਨਾ ਹੁੰਦਾ।
ਜੀ ਜੀ। ਹਾਂ ਬਿਲਕੁਲ ਬਾਈ, ਮੈਂ ਤਾਂ ਇਹ ਅਸੀਂ ਪਹਿਲਾਂ ਬੈਠੇ ਵੀ ਬਾਈ ਨਾਲ ਗੱਲ ਕਰਦੇ ਸੀ ਕਿ ਗੱਲ ਕਈ ਵਾਰੀ ਬਹੁਤ ਨਿੱਕੀ ਹੁੰਦੀ ਹੈ, ਪਰ ਉਹ ਸਾਡੇ ਜੈਨੇਟਿਕ ਡਿਜ਼ਾਈਨ 'ਚ ਹੀ ਆਏ ਆ ਵੀ ਸਾਨੂੰ ਜਿਵੇਂ ਤੁਸੀਂ ਚਾਅ ਸ਼ਬਦ ਵਰਤੇ, ਮੈਨੂੰ ਬਹੁਤ ਵਧੀਆ ਲੱਗਿਆ ਕਿ ਆਮ ਬੰਦੇ ਨੂੰ ਸ਼ਾਇਦ ਕਿਤੇ ਪੁਲਿਸ ਦੇ ਬੈਰੀਕੇਡ ਦੇਖ ਕੇ, ਨਾਕੇ ਦੇਖ ਕੇ ਆਮ ਬੰਦਾ ਤਰਬਕਦਾ, ਤੇ ਮੈਨੂੰ ਲੱਗਦਾ ਹੁੰਦਾ ਵੀ ਸਾਡੇ ਵਾਲੇ ਬੰਦਿਆਂ ਦਾ BP up ਹੋ ਜਾਂਦਾ ਵੀ ਹੁਣ ਇਹ 'ਤੇ ਚੜ੍ਹ ਕੇ ਛਾਲਾਂ ਮਾਰੇ ਤੇ ਹੁਣ ਮੂਧੇ ਕਰਾਂਗੇ ਇਹਨਾਂ ਦੇ।
ਹੁਣ ਆਉ ਨਜ਼ਾਰਾ। ਆਹ ਬੰਦੇ ਨੇ ਵੀ ਕੱਲ ਡਾਂਗਾ ਖਾਧੀਆਂ, ਡੌਲੇ ਤੇ ਸੱਟ ਦੀ ਵੱਜੀ ਹੈ।
ਹਾਂ, ਤੇ ਉਹੀ ਆ ਵੀਰੇ ਵੀ ਇਹ ਚਲੋ ਕੋਈ ਇਹ ਡਾਂਗਾਂ ਪਹਿਲੀ ਵਾਰ ਤਾਂ ਪਈਆਂ ਨਹੀਂ ਆਪਣੇ, ਹਨਾ। ਇਹ ਤਾਂ ਪੰਜਾਬ ਦੇ ਜੰਮਿਆਂ ਨਿੱਤ ਮੁਹਿੰਮ ਆ, ਹਨਾ, ਇਹ ਤਾਂ ਅਸੀਂ ਸੁਣਦੇ ਹੀ ਆਏ ਹਾਂ। ਮੈਂ
ਕਲਾਕਾਰ ਦੇ ਤੌਰ ਤੇ ਬਾਈ ਤੁਸੀਂ ਪੂਰੀ ਦੁਨੀਆ ਘੁੰਮ ਗਏ ਹੋਵੋਗੇ, ਪੰਜਾਬੀਆਂ ਦਾ ਖੂਨ, ਪੰਜਾਬੀ ਦੀ ਧਰਤੀ ਤੇ ਮੰਨ ਲਓ ਬਾਕੀ ਤੁਸੀਂ ਸਾਰੇ ਕੰਟੀਨੈਂਟ ਘੁੰਮੇ ਆ, ਹਨਾ, ਵੀ ਕੀ ਫਰਕ ਆ ਯਾਰ ਆਪਣੇ ਤੇ ਉਹਨਾਂ ਦੇ ਖੂਨ 'ਚ ਜਾਂ ਕੀ ਸੁਭਾਅ ਦੇ ਵਿੱਚ?
ਜੀ ਜੀ ਫਰਕ ਤਾਂ ਵੀਰੇ ਆਪਾਂ ਨੂੰ ਤਾਂ ਜਿੱਦੇ ਤੋਂ ਮੇਰਾ ਖਿਆਲ ਇਹ ਹੁਣ ਤੋਂ ਨਹੀਂ, ਇਹ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਤੋਂ ਲੈ ਕੇ ਫਰਕ ਉਹਨਾਂ ਨੇ ਸਾਡਾ ਉਦੋਂ ਹੀ ਜ਼ਾਹਰ ਕਰਤਾ ਸੀ। ਬਾਬਰ ਨੂੰ ਜਾਬਰ ਕਹਿ ਕੇ ਉਹਨਾਂ ਨੇ ਉਦੋਂ ਹੀ ਦੱਸਤਾ ਸੀ ਵੀ ਇਹ ਹੁਣ ਇੱਕ ਉੱਠ ਖੜੇ ਜਿਹੜੇ ਸਿਰ ਚੱਕਿਆ ਕਰਨਗੇ, ਵੀ ਜਿਹੜੇ ਹੁਣ ਥੱਲੇ ਗਿੱਚੀ ਕਰਕੇ ਢੂਹੀ 'ਚ ਮੁੱਕੇ ਨਹੀਂ ਖਾਂਦੇ, ਇਹ ਸਿਰ ਚੱਕਿਆ ਕਰਨਗੇ ਹੁਣ ਵੀ ਇੱਧਰ ਗੱਲ ਸੁਣੋ ਜੀ।
ਹਾਂ, ਇੱਕ ਸੁਣ ਮਾਰਿਆ ਕਰਨਗੇ।
ਤੇ ਹਾਂ, ਇਹ ਉਹ ਗੱਲ ਹੈ ਵੀ ਇਹ ਫਰਕ ਵੀਰੇ ਸਾਡਾ ਬਹੁਤ ਜ਼ੋਰ ਚੱਲਦਾ ਵੀ ਫਰਕ ਮਿਟਾ ਦੇਣ, ਇਹ ਫਰਕ ਮਿਟ ਜੇ, ਇਹ ਫਰਕ ਮਿਟਣਾ ਨਹੀਂ ਸਾਡਾ, ਇਹ ਕਿਤੇ ਹੁਣ ਅੱਜ ਦਾ ਨਹੀਂ ਪਿਆ, ਇਹ ਬਹੁਤ ਉਹਨਾਂ ਰੱਬੀ ਰਹਿਬਰਾਂ ਦਾ ਪਾਇਆ ਹੋਇਆ ਫਰਕ ਹੈ, ਇਹ ਤਾਂ ਰੱਬ ਕਰੇ ਨਾ ਹੀ ਮਿਟੇ। ਚਲੋ
ਨਹੀਂ, ਜਿਸ ਤਰ੍ਹਾਂ ਜੇ ਪੰਜਾਬ ਦਾ ਆਪਾਂ ਇਤਿਹਾਸ ਵੀ ਦੇਖੀਏ ਬਾਈ, ਮੰਨ ਲਾ ਅਬਦਾਲੀ ਵਰਗਿਆਂ ਦੇ ਜਿਹੜੇ ਮੂੰਹ ਮੋੜੇ ਹਨਾ, ਮੱਸੇ ਰੰਗੜ ਵਰਗਿਆਂ ਦੇ, ਫਿਰ ਫਿਲਹਾਲ ਹੋਣਾ ਜੇ ਦੇਖੀਏ ਜਿਹੜੀ ਸੈਂਟਰ ਗਵਰਨਮੈਂਟ ਉਹਨਾਂ ਦਾ ਫਾਇਦਾ ਕਿ ਪੰਜਾਬ ਇੱਕ ਉਹ ਖਿੱਤਾ ਜਿਹੜਾ ਕਿ ਆਪਾਂ ਕਹੀਏ ਰਾਖੀ ਕਰਦਾ ਦੂਸਰੇ ਦੇਸ਼ਾਂ ਨਾਲੋਂ, ਤੇ ਉਹ ਲਗਾਤਾਰ ਇਦਾਂ ਪੰਗੇ ਲੈਣਾ ਕੋਈ ਤੁਹਾਨੂੰ ਲੱਗਦਾ ਸਿਆਣਪ ਹੈ ਕੰਮ 'ਚ?
ਜੀ। ਉਹ ਇਹ ਵੀਰੇ ਮੈਂ ਕਹਿ ਸਕਦਾ ਇਹਨੂੰ ਐਂ ਦੇਖ ਸਕਦੇ ਹਾਂ ਆਪਾਂ ਬਈ ਜੇ ਹੁਣ ਆਪਾਂ ਗੁਰੂ ਸਾਹਿਬ ਦੇ ਵੇਲੇ ਤੋਂ ਦੇਖੀਏ ਆਪਾਂ ਕਿ ਔਰੰਗਜ਼ੇਬ ਨੂੰ ਕੀ ਲੋੜ ਸੀ ਹੈਂ, ਬਈ ਜੇ ਉਹ ਸੋਚ ਲੈਂਦਾ ਵੀ ਇਹ ਤਾਂ ਆਪਾਂ ਕਹਿੰਦੇ ਹਾਂ ਵੀ ਉਹ ਤਾਂ ਆਪ ਅਕਾਲ ਪੁਰਖ ਨੇ, ਵੀ ਕਿਉਂ ਪੰਗੇ ਲਈ ਗਿਆ ਇਹ, ਪਰ ਹੈ ਹੁਕਮ 'ਚ ਹੀ ਹੈ ਬਾਈ। ਐਂ ਕਹਿ ਲਓ ਅਗਲਿਆਂ ਦੀ ਉਹ ਡਿਊਟੀ ਲਾਈ ਹੈ, ਜੇ ਉਹ ਐਂ ਨਾ ਕਰਨ ਆਪਣਾ ਵੀ ਤੇਲ ਪਾਣੀ ਕਿੱਥੋਂ ਚੈੱਕ ਹੋਵੇ, ਪਤਾ ਨਹੀਂ ਕਿਹੜੇ ਰਾਹ ਨੂੰ ਤੁਰ ਪਈਏ, ਪਤਾ ਨਹੀਂ ਕੀ ਕਰਨ ਲੱਗ ਜੇ, ਪਤਾ ਨਹੀਂ ਇਕੱਲੇ ਨੱਚਣ ਤੇ ਹੀ ਹੋ ਜਾਈਏ, ਨੱਚੀ ਜਾਇਆ ਕਰੀਏ। ਤੇ ਮੈਂ ਤਾਂ ਲੱਗਦਾ ਵੀ ਇਹ ਕੌਮਾਂ ਨੂੰ ਜਿਉਂਦੇ ਰੱਖਣ ਦੀ ਦਵਾਈ ਹੁੰਦੇ ਆ ਸੰਘਰਸ਼ ਜਿਹੜੇ ਆ
ਪੰਜਾਬ ਦੀ ਜਵਾਨੀ ਨੂੰ ਕਿਵੇਂ ਦੇਖਦੇ ਹੋ ਬਾਈ? ਬਹੁਤ ਬੰਦੇ ਕਹਿੰਦੇ ਆ ਵੀ ਯਾਰ ਇਹ ਮਾਈਗ੍ਰੇਟ ਹੋ ਗਈ ਜ਼ਿਆਦਾਤਰ ਹਨਾ, ਕੋਈ ਕਹਿੰਦਾ ਵੀ ਨਸ਼ਿਆਂ 'ਚ ਹੋ ਗਈ, ਪਰ ਜਿੱਥੇ ਯਾਰ ਆਪਾਂ ਦੇਖੀਏ ਬੰਦੇ ਚੰਗੇ ਹੀ ਬਹੁਤ ਆ, ਵੀ ਆਹ ਦੇਖ ਲਾ ਵੀ ਬੰਦੇ ਜਿਹੜੇ ਛਾਲਾਂ ਵੀ ਮਾਰ ਜਾਂਦੇ ਉੱਤੋਂ ਦੀ
ਜੀ। ਇਹ ਤਾਂ ਵੀਰੇ ਇਹ ਰਹਿਣਾ ਹੀ ਹੈ, ਇਹ ਸਾਨੂੰ ਆਪ ਨੂੰ ਵੀ ਨਹੀਂ ਕਈ ਵਾਰੀ ਪਤਾ ਹੁੰਦਾ ਵੀ, ਪਰ ਕਿਤੇ ਨਾ ਕਿਤੇ ਜਿਵੇਂ ਅਸੀਂ ਗੱਲ ਕਰਦੇ ਹੁੰਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਇਹ ਨਹੀਂ ਪਤਾ ਆਪਣੀ ਕਿਸੇ ਦੀ ਕਿਵੇਂ ਪੀੜ੍ਹੀ ਕੋਈ ਉਹਨਾਂ ਦੀ ਫੌਜ 'ਚ ਹੀ ਰਿਹਾ ਹੋਵੇ ਹੈਂ, ਕੋਈ ਨੇੜੇ ਰਿਹਾ ਹੋਵੇ, ਕੋਈ ਸਿੱਖ ਦਰਬਾਰ 'ਚ ਕਿਸੇ ਤਰੀਕੇ ਨਾਲ ਇਨ ਲਿੰਕ ਹੋਵੇ।
ਜੀ।
ਇਹ ਬਾਈ ਜੈਨੇਟਿਕ ਡਿਜ਼ਾਈਨ ਤਾਂ ਆਪਣੇ ਉਹੀ ਆ। ਉਹ ਗੱਲ ਕੀ ਆ ਵੀ ਮੌਕੇ ਆਉਣ ਦੀ ਹੈ, ਜਦੋਂ ਉਹ ਜਿਹਾ ਮੌਕਾ ਆਉਂਦਾ ਸਮਟਾਈਮਸ ਆਪਾਂ ਨੂੰ ਆਪ ਨੂੰ ਨਹੀਂ ਪਤਾ ਲੱਗਦਾ। ਆਪਾਂ ਕਈ ਵਾਰੀ ਗੱਲ ਕਹਿ ਕਹਿਣਾ ਵੀ ਯਾਰ ਐਡੀ ਗੱਲ ਮੈਂ ਕਿਵੇਂ ਕਹਿ ਤੀ, ਮੈਂ ਤਾਂ ਕਦੇ ਸੋਚਿਆ ਨਹੀਂ। ਇਹ ਉਹ ਗੱਲ ਹੈ, ਉਹ ਆਪਣੇ ਪਿੱਛੋਂ ਆਪਣੀ ਜਿਹੜੀ ਜੀਨ ਬੋਲਦੇ ਆ, ਆਪਣੀ ਬਲੱਡ ਲਾਈਨ ਬੋਲਦੀ ਆ ਬਾਈ, ਉਹ ਆਪਾਂ ਨਹੀਂ ਬੋਲਦੇ
ਬਾਕੀ ਤੁਹਾਡੇ ਨਾਲ ਬਈ ਮਿਲਣ ਵਾਲੇ ਬਹੁਤ ਲੋਕ ਖੜੇ ਆ।
ਜੀ।
ਮੈਨੂੰ ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ ਪੰਜਾਬੀਆਂ ਨੂੰ ਜਿਹੜੇ ਪੰਜਾਬੀ ਬੋਲੀ ਨੂੰ ਸਮਝਦੇ ਆ ਪੂਰੀ ਦੁਨੀਆ ਦੇ ਵਿੱਚ?
ਮੈਨੂੰ ਲੱਗਦਾ ਨਹੀਂ ਜੀ ਬਾਈ ਹੁਣੀ ਖੜਿਆ ਵੀ ਕੁਛ ਕਹਿਣ ਲੈ ਕੇ ਇਹਨਾਂ ਨੇ ਛੱਡਿਆ, ਸਾਰੇ ਪੰਜਾਬ ਨੂੰ ਐਡਰੈਸ ਹੋ ਗਈ ਹੈ ਇਹ ਗੱਲ। ਤੇ ਹੁਣ ਕਹਿਣਾ ਤਾਂ ਇਹੀ ਹੈ ਵੀ ਜਿੰਨਾ ਚਿਰ ਇਹਨਾਂ ਦੀ ਜਿਹੋ ਜਿਹੀ ਕਾਲ ਦਿੰਦੇ ਆ, ਇਹ ਜੋ ਜੋ ਇਹ ਹੁਕਮ ਲਾਉਂਦੇ ਆਪਾਂ ਨੂੰ ਸਭ ਨੂੰ ਫੁੱਲ ਚੜਾਉਣੇ ਚਾਹੀਦੇ, ਆਪਣੇ ਭਰਾ ਹੈ ਹਨਾ, ਵੱਡੇ ਛੋਟੇ ਜਾਂ ਜਿਹੜੇ ਵੱਡੇ ਉਹਨਾਂ ਦੇ ਜਵਾਕਾਂ ਵਰਗੇ, ਜਿਨ੍ਹਾਂ ਦੇ ਨਹੀਂ ਵੀ ਪੜ੍ਹਦੇ ਉਹਨਾਂ ਦੇ ਨੇ ਕੱਲ੍ਹ ਨੂੰ ਪੜ੍ਹਨਾ ਇੱਥੇ ਹਨਾ।
ਪੜ੍ਹਨਾ
ਸਭ ਤੋਂ ਵੱਡੀ ਗੱਲ ਬਾਕੀ ਦਾਅਵੇਦਾਰੀ ਦੀ ਵੀ ਇੱਥੇ ਸਾਡੇ ਪੈਰ ਪੈਂਦੇ ਰਹਿਣ, ਇਹ ਸਾਡੇ ਗੁਰੂਆਂ ਦੀ ਧਰਤੀ, ਇਹ ਸਾਡੀ ਆਪਣੀ ਆ, ਅਸੀਂ ਇਹ ਤਾਂ ਦਾਅਵਾ ਨਾ ਛੱਡੀਏ।
ਇੱਕ ਜਦੋਂ ਬਈ ਤੁਸੀਂ ਆ ਕੇ ਬਹਿੰਦੇ ਹੋ ਨਾ, ਤੁਹਾਡੇ ਨਾਲ ਕੀ ਗੱਲਾਂ ਕਰਦੇ ਇੱਥੋਂ ਦੇ ਜਿਹੜੇ ਮੰਨ ਲਓ ਸਟੂਡੈਂਟ ਜਿਹੜੀ ਬਾਡੀ ਹੈ, ਸਟੂਡੈਂਟ ਬਾਡੀ, ਕੀ ਮੰਨ ਲਓ ਕਲਾਕਾਰਾਂ ਨੂੰ ਐਡਰੈਸ, ਕਿਉਂਕਿ ਬਹੁਤ ਜਣੇ ਸੋਚਦੇ ਨੇ ਵੀ ਯਾਰ ਕਲਾਕਾਰ ਹੈ, ਉਹਨਾਂ ਨਾਲ ਗੱਲਬਾਤ ਕੀ ਕਰਦੇ ਆ।
ਮੈਨੂੰ ਤਾਂ ਲੱਗਦਾ ਨਹੀਂ ਵੀ ਮੈਨੂੰ ਕਲਾਕਾਰ ਵਾਂਗੂ ਟਰੀਟ ਕਰਦੇ ਆ ਇਹ, ਕਿਉਂਕਿ ਅਸੀਂ ਤਾਂ ਅਕਸਰ ਮਿਲਦੇ ਰਹਿੰਦੇ ਬਾਈ, ਹਨਾ, ਬਾਈ ਦੂਜੇ ਸਾਰੇ ਆ। ਮੈਂ ਤਾਂ ਤੁਹਾਨੂੰ ਆਪਦੇ ਦਿਲੋਂ ਦੱਸਾਂ, ਮੈਂ ਤਾਂ ਕੁਛ ਨਾ ਕੁਛ ਸਿੱਖਣ ਹੀ ਆਉਂਦਾ ਹੁੰਦਾ ਜਾਂ ਉਹ ਗੱਲਾਂ ਪਤਾ ਕਰਨ। ਅੱਜ ਵੀ ਆ ਕੇ ਮੈਂ ਪਹਿਲਾਂ ਇਹਨਾਂ ਨੂੰ, ਚਾਹੇ ਮੈਨੂੰ ਥੋੜ੍ਹਾ ਬਹੁਤ ਪਤਾ ਸੀ, ਆਪਾਂ ਸਾਰੇ ਸੁਣਦੇ ਸੋਸ਼ਲ ਮੀਡੀਆ ਦੇਖ ਰਹੇ, ਮੈਂ ਆ ਕੇ ਪਹਿਲੀ ਗੱਲ ਇਹੀ ਕਹੀ ਵੀ ਬਾਈ ਮੈਨੂੰ ਸਮਝਾਇਓ ਵੀ ਇਹ ਕੀ ਸਿਸਟਮ ਹੈ, ਚੱਲ ਕੀ ਰਿਹਾ, ਇਹਦੀ ਗੱਲ ਕਿੱਥੇ ਪਈ ਹੈ।
ਜੀ।
ਉਹ ਚਲੋ ਹਲੇ ਗੱਲ ਵਿਚਾਲੇ ਸੀ ਸਾਡੀ, ਬਾਈ ਹੋਰਾਂ ਨੂੰ ਮੀਟਿੰਗ 'ਚ ਜਾਣਾ ਪੈ ਗਿਆ, ਫਿਰ ਵੀ ਅਸੀਂ ਕਰਾਂਗੇ। ਮੈਂ ਕੋਈ ਐ ਸੱਚ ਐਂ ਕਹਿ ਲਓ ਵੀ ਮੈਂ ਜੇ ਆਪਦੇ ਤੌਰ 'ਤੇ ਦੱਸਾਂ ਤੇ ਮੈਂ ਤਾਂ ਵੀਰੇ ਇਹਨਾਂ ਤੋਂ ਸਿੱਖਣ ਹੀ ਆਉਂਦਾ ਹੁੰਦਾ ਤੇ ਮੈਨੂੰ ਬਹੁਤ ਵਧੀਆ ਲੱਗਦਾ ਆ ਕੇ।
ਪਵਿੱਤਰ ਬਾਈ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਬਹੁਤ ਬਾਈ, ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।